ਹਾਂਜੀ ਆਪਣੇ ਕੋਲ ਦੋ ਪਸ਼ੂ ਬਕਾਊ ਨੇ ਜੀ ਇਹ ਪਹਿਲੀ ਮੱਝ ਹੈ ਇਹਦਾ ਦੁੱਧ ਇਸਟੈਂਡ 14 ਲੀਟਰ ਹੈ ਜੀ ਤੇ ਇਸਦਾ ਜੋ ਰੇਟ ਹੈ ਜੀ ਉਹ 97000 14 ਲੀਟਰ ਦੁੱਧ ਇਸਟੈਂਡ ਤਿਆਰ ਹੈ ਜੀ ਦਾ ਵਧੀਆ ਮੱਝ ਹੈ ਜੀ ਥੱਲਿਓ ਬਹੁਤ ਵਧੀਆ ਜੀ ਇਹ ਦੂਜੀ ਮੱਝ ਹੈ ਜੀ ਇਹਦਾ 12 ਕਿਲੋ ਦੁੱਧ ਤਿਆਰ ਹੈ ਜੀ ਇਸ ਟੈਪ ਇਹ ਵੀ 5-6 ਦਿਨ ਦੀ ਸੂਈ ਹੋਈ ਹੈ ਤੇ ਇਸ ਦੀ ਜੋ ਕੀਮਤ ਹੈ ਜੀ ਉਹ 85000 ਰੁਪਿਆ ਜੀ